ਬਿਕਰਮ ਮਜੀਠੀਆ ਤੇ ਕਾਰਵਾਈ ਹੋਈ, ਪੰਜ ਸੌ ਚਾਲੀ ਕਰੋੜ ਦਾ ਜਿਹੜਾ ਘਪਲਾ ਦੱਸਿਆ ਜਾ ਰਿਹਾ, ਜਿਸ ਤਰ੍ਹਾਂ ਵਿਜੀਲੈਂਸ ਦਾ ਬਿਆਨ ਆਇਆ ਇੱਕ ਪ੍ਰੈਸ ਬਿਆਨ ਦੇ ਰਾਹੀਂ ਕਿ ਪੰਜ ਸੌ ਚਾਲੀ ਕਰੋੜ ਦੀ ਹੇਰ ਫੇਰ ਆ, ਉਹ ਸ਼ਿਕੰਜਾ ਕੱਸਿਆ ਉਹਨਾਂ।
ਜਿਹੜੀਆਂ ਉਹ ਕੰਪਨੀਆਂ, ਉਹਨਾਂ ਦੇ ਵਿੱਚੋਂ ਬਿਕਰਮ ਸਿੰਘ ਮਜੀਠੀਏ ਦੇ ਅਕਾਊਂਟਾਂ ਦੇ ਵਿੱਚੋਂ ਲੈਣ ਦੇਣ ਹੋਇਆ। ਉਹਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਏ ਦੇ ਪਰਿਵਾਰਕ ਮੈਂਬਰ ਭਾਈਵਾਲ ਨੇ। ਜਿਹੜੇ ਵਿਰੋਧੀ ਪਹਿਲਾਂ ਬਿਕਰਮ ਸਿੰਘ ਮਜੀਠੀਏ ਤੇ ਤੰਜ ਕੱਸਦੇ ਹੁੰਦੇ ਸੀ ਜਦੋਂ ਸੱਤਾ ਤੋਂ ਬਾਹਰ ਸੀ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ, ਅੱਜ ਉਹ ਵਿਰੋਧੀ ਆ ਆ ਕੇ ਬਿਕਰਮ ਸਿੰਘ ਮਜੀਠੀਏ ਦੇ ਹੱਕ 'ਚ ਬਿਆਨ ਦਿੰਦੇ ਪਏ ਆ। ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਬਣੇ ਆ, ਇਹਨਾਂ ਕਾਰਵਾਈ ਵੀ ਕੀਤੀ ਆ, ਐਫ ਆਈ ਆਰ ਦਰਜ ਕਰਕੇ ਜੇਲ੍ਹ 'ਚ ਵੀ ਬਿਕਰਮ ਸਿੰਘ ਮਜੀਠੀਆ ਲਾ ਗਿਆ। ਚਰਨਜੀਤ ਸਿੰਘ ਚੰਨੀ ਅੱਜ ਕਹਿੰਦੇ ਪਏ ਅੱਜ ਪੋਲਿਟਿਕਸ ਹੋਈ ਆ। ਜੇ ਪੋਲਿਟਿਕਸ ਹੋਈ ਆ ਤੇ ਫਿਰ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ, ਇਹਦਾ ਮਤਲਬ ਉਦੋਂ ਵੀ ਪੋਲਿਟਿਕਸ ਹੋਈ ਆ। ਇਹ ਦੱਸਣ ਵੀ ਉਦੋਂ ਪੋਲਿਟਿਕਸ ਹੋਈ ਕਿ ਸੱਚਾ ਪਰਚਾ ਕੀਤਾ।
ਸਰਕਾਰੀ ਵਕੀਲਾਂ ਨੇ ਇਹ ਵੀ ਗੱਲ ਕਹੀ ਕਿ ਸਾਨੂੰ ਧਮਕਾਇਆ ਗਿਆ, ਥ੍ਰੈਟ ਦਿੱਤੇ ਗਏ ਆਉਂਦੇ ਆਉਂਦੇ ਗੱਡੀਆਂ ਦੇ ਵਿੱਚ ਵੀ ਸਵਾ ਸਾਲ ਰਹਿ ਗਿਆ, ਹੁਣ ਤਾਂ ਸਰਕਾਰ ਤੁਹਾਨੂੰ ਦੇਖ ਲਵਾਂਗੇ, ਉਦੋਂ ਬਾਅਦ ਥੋੜਾ ਸਾ।
ਦੇਖੋ, ਇਹ ਤੇ ਅਕਾਲੀ ਦਲ ਵਾਲਿਆਂ ਦਾ ਸ਼ੁਰੂ ਤੋਂ ਹੀ ਅਭਿਆਸ ਆ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸੱਤਾ ਤੋਂ ਬਾਹਰ ਹੁੰਦੇ ਤੇ ਉਦੋਂ ਲਾਲ ਡਾਇਰੀ ਲਾ ਲੈਂਦੇ ਆ, ਕਹਿੰਦੇ ਅਫਸਰਾਂ ਦੇ ਨਾਂ ਲਿਖੀ ਜਾਂਦਾ ਮੈਂ। ਤੇ ਸਤਾਰਾਂ 'ਚ ਵੀ ਇਹਨਾਂ ਨੇ ਇਹੋ ਕਿਹਾ ਲਾਲ ਡਾਇਰੀ ਲਾਈ ਆ। ਹੁਣ ਬੀਬਾ ਹਰਸਿਮਰਤ ਕੌਰ ਬਾਦਲ ਵੀ ਇਹੋ ਬਿਆਨ ਦਿੰਦੇ ਪਏ ਆ ਵੀ ਜਿਹੜੇ ਅਫਸਰ ਅੱਜ ਕਰਦੇ ਪਏ ਆ ਧੱਕੇਸ਼ਾਹੀਆਂ, ਉਹਨਾਂ ਨਾਲ ਸਰਕਾਰ ਆਉਣ ਤੇ ਅਸੀਂ ਵੇਖਾਂਗੇ।
ਤੁਹਾਡੇ ਤੇ ਵੀ ਇੱਕ ਐਲੀਗੇਸ਼ਨ ਲੱਗੇ, ਜ਼ਮੀਨ ਜਿਹੜੀ ਮਹਿਲਾ N R I ਮਹਿਲਾ ਉਹ ਇਲਜ਼ਾਮ ਲਗਾ ਰਹੀ ਆ ਕਿ ਸਾਡੀ ਜ਼ਮੀਨ ਦੱਬ ਲਈ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਆ? ਅਕਸਰ ਕਈ ਵਾਰ ਉਹਨਾਂ ਦਾ ਪਰਿਵਾਰ ਵੀ ਕਹਿੰਦਾ ਕਿ ਉਹ ਗਲਤ ਬੋਲਦੀ ਆ, ਪਰ ਉਹ ਕਹਿੰਦੀ ਕਿ ਸਾਡੇ ਨਾਲ ਧੱਕਾ ਹੋ ਰਿਹਾ।
ਉਹ ਲੇਡੀ ਵੀ ਪੇਪਰ ਲੈ ਆਵੇ, ਪੇਪਰ ਲਿਆ ਕੇ ਜੇ ਕਿਸੇ ਲੀਡਰ ਨੂੰ ਵੀ ਕੋਈ ਸ਼ੱਕ ਹੈ, ਸੁਖਪਾਲ ਸਿੰਘ ਖਹਿਰਾ ਵੀ ਬੋਲੇ ਆ ਵੀ ਲਾਲਜੀਤ ਭੁੱਲਰ ਨੇ ਜੀ ਉਹ ਲੇਡੀ ਤੇ ਕਬਜ਼ਾ ਕੀਤਾ, ਜਾਂ ਮੈਂ ਪੇਪਰ ਲੈ ਕੇ ਖਹਿਰਾ ਸਾਹਿਬ ਕੋਲ ਚੱਲ ਜੂੰਗਾ, ਉਹ ਲੇਡੀ ਵੀ ਆ ਜੇ। ਜੋ ਫੈਸਲਾ ਜਿਹੜਾ ਵੀ ਲੀਡਰ ਹੋਊਗਾ ਜਾਂ ਤੁਸੀਂ ਬਹਿ ਜਿਓ, ਜੋ ਸਹੀ ਫੈਸਲਾ ਉਹ ਤੁਸੀਂ ਕਰਾ ਦਿਓ, ਮੈਂ ਜ਼ਮੀਨ ਵਾਪਸ ਕਰ ਦੂੰਗਾ। ਮੈਂ ਆਪਦੇ ਜ਼ਬਾਨ ਤੋਂ, ਆਪਦੇ ਬਿਆਨਾਂ ਤੋਂ ਨਹੀਂ ਮੁਕਰੂੰਗਾ। ਵੇਖੋ, ਵਜ਼ੀਰ ਆ ਮੈਂ Punjab ਸਰਕਾਰ ਦੇ ਵਿੱਚ, ਮੈਨੂੰ ਹਰਵਿੰਦਰ ਭੁੱਲਰ ਪੈਸੇ ਮੋੜੇ ਨਾ ਮੋੜੇ, ਉਹਦੇ ਬੱਚੇ ਤੇ ਮੇਰੇ ਉਹ ਭਤੀਜੇ ਭਤੀਜੀਆਂ, ਕੋਈ ਗੱਲ ਨਹੀਂ, ਉਹਨਾਂ ਨੂੰ ਫੀਸ ਚੱਲ ਗਈ, ਕੋਈ ਗੱਲ ਨਹੀਂ, ਮੈਂ ਉਹਨੂੰ ਜ਼ਮੀਨ ਵਾਪਸ ਕਰ ਦੂੰਗਾ, ਉਹਦੇ ਨਾਂ ਤੇ ਕਰ ਦੂੰ ਰਜਿਸਟਰੀ।
ਇਸ ਸਮੇਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ RTO ਦਫ਼ਤਰ ਦਾ ਦੌਰਾ ਕੀਤਾ, ਚੈਕਿੰਗ ਕੀਤੀ ਹੈ, ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ ਤੇ ਦੂਜੇ ਪਾਸੇ ਲੋਕਾਂ ਨੇ ਵੀ ਕੰਮ ਦੀ ਤਾਰੀਫ ਕੀਤੀ ਹੈ ਕਿ ਸਾਡਾ ਕੰਮ ਆ ਜਿਹੜਾ ਸਹੀ ਤਰੀਕੇ ਦੇ ਨਾਲ ਹੋ ਰਿਹਾ। ਮੰਤਰੀ ਸਾਹਿਬ, ਚੈਕਿੰਗ ਕੀਤੀ ਅੱਜ RTO ਦਫ਼ਤਰ ਦੀ, ਕਿਹੜੀਆਂ-ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਅਧਿਕਾਰੀਆਂ ਨੇ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਸਾਂਝੀਆਂ ਕੀਤੀਆਂ?
ਪਹਿਲਾਂ ਤੇ ਸਭ ਤੋਂ ਜਿਹੜੀ ਜ਼ਰੂਰੀ ਗੱਲ ਆ, ਹਾਜ਼ਰੀ ਚੈੱਕ ਕੀਤੀ ਆ ਵੀ ਜਿੰਨੇ ਸਾਡੇ ਮੁਲਾਜ਼ਮ ਨੇ ਉਹ ਪੂਰੇ ਆ, ਸੌ ਪਰਸੈਂਟ ਹਾਜ਼ਰੀ ਪੂਰੀ ਹੀ। ਜਿੰਨੇ ਮੁਲਾਜ਼ਮ ਸਾਡੇ ਸਾਡੇ ਤੋਂ ਤਨਖਾਹਾਂ ਲੈਂਦੇ ਆ, ਉਹ ਸਾਰੇ ਆਪਦੀਆਂ ਸੀਟਾਂ ਤੇ ਬਹਿ ਕੇ ਕੰਮ ਕਰਦੇ ਪਏ। ਫਿਰ ਲੋਕਾਂ ਨੂੰ ਪੁੱਛਿਆ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤੇ ਨਹੀਂ, ਕੋਈ ਦਿੱਕਤ ਨਹੀਂ ਤੇ ਨਹੀਂ ਤੇ ਅੱਗੇ ਆਈਦਾ ਸੀ ਕੋਈ ਨਾ ਕੋਈ ਬੰਦਾ ਵਿੱਚੋਂ ਸ਼ਿਕਾਇਤ ਲਾ ਹੀ ਦਿੰਦਾ ਸੀ ਕਿਸੇ ਨਾ ਕਿਸੇ ਅਫਸਰ ਦੀ। ਅੱਜ ਵੇਖੋ, ਇਹ ਸਰਕਾਰ ਚੰਗੀ ਹੋਵੇ ਤੇ ਅਫਸਰ ਆਪੇ ਚੰਗੇ ਹੋ ਜਾਂਦੇ ਆ। ਜਦੋਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ ਤੇ ਅਫਸਰ ਵੀ ਲੋਕਾਂ ਨੂੰ ਉਸੇ ਤਰ੍ਹਾਂ ਚੰਗੇ ਢੰਗ ਨਾਲ ਡੀਲ ਕਰ ਰਹੇ ਆ। ਲੋਕਾਂ ਨੇ ਤਾਰੀਫ ਕੀਤੀ ਕੰਮ ਦੀ, ਅਫਸਰਾਂ ਦੀ ਵੀ ਤਾਰੀਫ ਕੀਤੀ ਵੀ ਤਾਂ ਤੁਸੀਂ ਨਾਲ ਹੀ ਹੋ, ਲਾਈਵ ਚੱਲਦਾ ਪਿਆ ਸੀ, ਤੁਸੀਂ ਵੀਡੀਓ ਬਣਾਉਂਦੇ ਪਏ ਹੋ। ਤੇ ਨਾਲ ਟੈਕਸ ਚੈੱਕ ਕੀਤਾ ਵੀ ਜਿਹੜਾ ਟੈਕਸ ਕਲੈਕਸ਼ਨ ਹੁੰਦੀ ਆ, ਜਿਹੜੇ ਚਲਾਨ ਹੁੰਦੇ ਆ, ਆਰਟੀਏ ਵੱਖਰੇ ਕਰਦਾ ਆ, ਏਟੀਓ ਵੱਖਰੇ ਚਲਾਨ ਕਰਦਾ, ਟ੍ਰੈਫਿਕ ਪੁਲਿਸ ਦੇ ਚਲਾਨ ਵੱਖਰੇ ਹੁੰਦੇ ਆ। ਅਫਸਰਾਂ ਨੂੰ ਇਹ ਨਸੀਹਤ ਕੀਤੀ ਆ ਕਿ ਜਿਹੜੀ ਚੈਕਿੰਗ ਆ ਉਹ ਵਧਾਓ, ਜਿਹੜੇ ਲੋਕਾਂ ਦੇ ਪੇਪਰ ਨਹੀਂ ਪੂਰੇ ਜਾਂ ਕਿਸੇ ਕੋ ਕੋਈ ਟੈਕਸ ਨਹੀਂ ਕਿਸੇ ਨੇ ਜਮ੍ਹਾਂ ਕਰਾਇਆ, ਉਹਨਾਂ ਦੇ ਚਲਾਨ ਕੀਤੇ ਜਾਣ, ਜਿਹੜੀ ਚਲਾਨ ਦੀ ਦਰ ਆ ਉਹ ਥੋੜ੍ਹੀ ਵਧਾਈ ਜਾਵੇ। ਹੁਣ ਅਸੀਂ ਟਰੈਕ ਵੀ ਚੈੱਕ ਕਰਨ ਚੱਲੇ ਆ, ਜਿੱਥੇ ਡਰਾਈਵਰੀ ਲਾਇਸੈਂਸ ਦੇ ਟੈਸਟ ਹੁੰਦੇ ਆ, ਜੇ ਉੱਥੇ ਵੀ ਕਿਸੇ ਤਰ੍ਹਾਂ ਦੀ ਕਿਸੇ ਵੀ ਭੈਣ ਭਰਾ ਨੂੰ ਪਰੇਸ਼ਾਨੀ ਆ, ਉਹਦਾ ਹੱਲ ਕਰਾਂਗੇ। ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਇਹੋ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਦੀ, ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਉਹਨਾਂ ਦੀ, ਵੀ ਸਾਰੀਆਂ ਜਿਹੜੀਆਂ ਸਾਡੀਆਂ ਸਹੂਲਤਾਂ ਨੇ ਇਹ ਸਾਰੀਆਂ ਸੇਵਾਵਾਂ ਆਨਲਾਈਨ ਕੀਤੀਆਂ ਜਾਣ ਤੇ RTO ਦਫ਼ਤਰਾਂ ਨੂੰ ਆਉਣ ਵਾਲੇ ਸਮੇਂ 'ਚ ਜੰਦਰੇ ਵੱਜਣ। RTO ਦਫ਼ਤਰ ਉਹੋ ਹੀ ਆਵੇ ਜਿਹੜੀ ਸੇਵਾ ਆਨਲਾਈਨ ਨਹੀਂ ਹੋ ਸਕਦੀ, ਉਹ ਬੰਦਾ ਹੀ RTO ਦਫ਼ਤਰ ਆਵੇ, ਦੂਜਾ ਨਾ ਆਵੇ।
ਕਦੋਂ ਤੱਕ ਲੋਕਾਂ ਨੂੰ ਇਹ ਤੋਹਫਾ ਮਿਲ ਜਾਏਗਾ ਜੀ?
ਜਲਦੀ ਇਹ ਕੰਮ ਜਿਹੜਾ ਵਾ, ਸਾਰੀਆਂ ਸਹੂਲਤਾਂ ਸਾਡੀਆਂ ਅੱਗੇ ਹੀ ਅੱਧ ਤੋਂ ਵੱਧ ਜਿਹੜੀਆਂ ਸਾਡੀਆਂ ਸਹੂਲਤਾਂ ਸੇਵਾਵਾਂ ਨੇ ਉਹ ਆਨਲਾਈਨ ਚੱਲਦੀਆਂ ਪਈਆਂ, ਜਿਹੜੀਆਂ ਕੋਈ ਰਹਿੰਦੀਆਂ ਉਹ ਵੀ ਆਉਣ ਵਾਲੇ ਸਮੇਂ 'ਚ ਆਨਲਾਈਨ ਕਰ ਦਿਆਂਗੇ, ਜਿਹੜਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ।
ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਤੇ ਕਾਰਵਾਈ ਹੋਈ, ਪੰਜ ਸੌ ਚਾਲੀ ਕਰੋੜ ਦਾ ਜਿਹੜਾ ਘਪਲਾ ਦੱਸਿਆ ਜਾ ਰਿਹਾ, ਜਿਸ ਤਰ੍ਹਾਂ ਵਿਜੀਲੈਂਸ ਦਾ ਬਿਆਨ ਆਇਆ ਇੱਕ ਪ੍ਰੈਸ ਬਿਆਨ ਦੇ ਰਾਹੀਂ ਕਿ ਪੰਜ ਸੌ ਚਾਲੀ ਕਰੋੜ ਦੀ ਹੇਰ ਫੇਰ ਆ, ਉਹ ਸ਼ਿਕੰਜਾ ਕੱਸਿਆ ਉਹਨਾਂ।
ਦੇਖੋ, ਜਿਹੜੀਆਂ ਉਹ ਕੰਪਨੀਆਂ, ਉਹਨਾਂ ਦੇ ਵਿੱਚੋਂ ਬਿਕਰਮ ਸਿੰਘ ਮਜੀਠੀਏ ਦੇ ਅਕਾਊਂਟਾਂ ਦੇ ਵਿੱਚੋਂ ਲੈਣ ਦੇਣ ਹੋਇਆ, ਉਹਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਏ ਦੇ ਪਰਿਵਾਰਕ ਮੈਂਬਰ ਭਾਈਵਾਲ ਨੇ, ਤੇ ਉਹ ਪੈਸੇ ਜਿਹੜੇ ਆ ਪੰਜ ਸੌ ਚਾਲੀ ਤਰਤਾਲੀ ਕਰੋੜ ਜੋ ਵਿਜੀਲੈਂਸ ਨੇ ਕਾਨੂੰਨ ਤਹਿਤ ਕਾਰਵਾਈ ਕੀਤੀ ਆ, ਉਹ ਇਹ ਦੱਸਣ ਵੀ ਉਹ ਪੈਸੇ ਕਿੱਥੋਂ ਆਏ ਆ, ਕਿੱਧਰ ਨੂੰ ਗਏ ਆ, ਉਹ ਤੇ ਕਾਨੂੰਨ ਅਨੁਸਾਰ ਕਾਰਵਾਈ ਹੋਈ ਆ। ਤੇ ਜਿਹੜੇ ਵਿਰੋਧੀ ਪਹਿਲਾਂ ਬਿਕਰਮ ਸਿੰਘ ਮਜੀਠੀਏ ਤੇ ਤੰਜ ਕੱਸਦੇ ਹੁੰਦੇ ਸੀ ਜਦੋਂ ਸੱਤਾ ਤੋਂ ਬਾਹਰ ਸੀ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ, ਅੱਜ ਉਹ ਵਿਰੋਧੀ ਆ ਆ ਕੇ ਬਿਕਰਮ ਸਿੰਘ ਮਜੀਠੀਏ ਦੇ ਹੱਕ 'ਚ ਬਿਆਨ ਦਿੰਦੇ ਪਏ ਆ। ਐਲਓਪੀ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਉਦੋਂ ਬੋਲਦੇ ਹੁੰਦੇ ਸੀ ਵੀ ਬਿਕਰਮ ਸਿੰਘ ਮਜੀਠੀਏ ਤੇ ਸਾਡੀ ਸਰਕਾਰ ਆਉਣ ਤੇ ਅਸੀਂ ਕਾਰਵਾਈ ਕਰਾਂਗੇ। ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਬਣੇ ਆ, ਇਹਨਾਂ ਕਾਰਵਾਈ ਵੀ ਕੀਤੀ ਆ, ਐਫ ਆਈ ਆਰ ਦਰਜ ਕਰਕੇ ਜੇਲ੍ਹ 'ਚ ਵੀ ਬਿਕਰਮ ਸਿੰਘ ਮਜੀਠੀਆ ਲਾ ਗਿਆ। ਚਰਨਜੀਤ ਸਿੰਘ ਚੰਨੀ ਅੱਜ ਕਹਿੰਦੇ ਪਏ ਅੱਜ ਪੋਲਿਟਿਕਸ ਹੋਈ ਆ। ਜੇ ਪੋਲਿਟਿਕਸ ਹੋਈ ਆ ਤੇ ਫਿਰ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ, ਇਹਦਾ ਮਤਲਬ ਉਦੋਂ ਵੀ ਪੋਲਿਟਿਕਸ ਹੋਈ ਆ। ਇਹ ਦੱਸਣ ਵੀ ਉਦੋਂ ਪੋਲਿਟਿਕਸ ਹੋਈ ਕਿ ਸੱਚਾ ਪਰਚਾ ਕੀਤਾ। ਜੇ ਉਦੋਂ ਸਹੀ ਪਰਚਾ ਹੋਇਆ ਵਾ, ਉਦੋਂ ਦੀ ਪੁਲਿਸ ਨੇ, ਉਦੋਂ ਦੀ ਸਰਕਾਰ ਨੇ ਸਹੀ ਪਰਚਾ ਕੀਤਾ, ਤੇ ਫਿਰ ਉਸੇ ਤਹਿਤ ਹੀ ਅੱਜ ਵਿਜੀਲੈਂਸ ਨੇ ਪਰਚਾ ਕੀਤਾ ਵੀ ਪੰਜ ਸੌ ਤਰਤਾਲੀ ਕਰੋੜ ਰੁਪਈਆ ਜਿਹੜੀਆਂ ਕੰਪਨੀਆਂ 'ਚ ਬਿਕਰਮ ਸਿੰਘ ਮਜੀਠੀਏ ਦੇ ਪਰਿਵਾਰਕ ਮੈਂਬਰ ਭਾਈਵਾਲ ਆ, ਉਹਨਾਂ ਦੇ ਵਿੱਚ ਆਦਾਨ ਪ੍ਰਦਾਨ ਹੋਇਆ, ਤੇ ਉਹ ਪੈਸੇ ਕਿੱਥੋਂ ਆਏ ਆ? ਇਹ ਤੇ ਬਿਲਕੁਲ ਜੈਨੂਅਨ ਕਾਰਵਾਈ ਹੋਈ ਆ।
ਅਕਾਲੀ ਦਲ ਦੇ ਲੀਡਰ ਕਹਿ ਰਹੇ ਕਿ ਝੂਠੀ ਕਾਰਵਾਈ ਹੋਈ ਆ, ਤਾਂ ਜਿਹੜੀ ਐਸਆਈਟੀ ਨੂੰ ਆਧਾਰ ਬਣਾ ਕੇ ਐਫ ਆਈ ਆਰ ਦਰਜ ਹੋਈ ਆ, ਪਹਿਲਾਂ ਹੀ ਸੁਪਰੀਮ ਕੋਰਟ ਉਸ ਨੂੰ ਰੱਦ ਕਰ ਚੁੱਕੀ ਹੈ।
ਦੇਖੋ, ਜਿਹੜੀ ਪਾਰਟੀ ਦਾ ਨੁਮਾਇੰਦਾ ਹੋਵੇ ਨਾ, ਉਸ ਪਾਰਟੀ ਨੇ ਤੇ ਆਪਦੇ ਨੁਮਾਇੰਦੇ ਨਾਲ ਭਾਵੇਂ ਝੂਠਾ ਹੋਵੇ ਸੱਚਾ ਹੋਵੇ, ਪਾਰਟੀ ਨੇ ਖੜਨਾ ਹੀ ਹੁੰਦਾ। ਤੇ ਇਹ ਉਹਨਾਂ ਦਾ ਹੱਕ ਵੀ ਆ ਵੀ ਆਪਦੇ ਲੀਡਰ ਨਾਲ ਖੜਨਾ, ਹਰ ਪਾਰਟੀ ਦਾ ਹਰ ਆਗੂ ਦਾ ਹੱਕ ਹੁੰਦਾ ਹੈ।
ਪਰ ਜੋ ਵੀ ਕਾਰਵਾਈ ਹੋਈ ਹੈ ਕਾਨੂੰਨ ਤਹਿਤ ਹੋਈ ਆ, ਪੁਲਿਸ ਨੇ, ਵਿਜੀਲੈਂਸ ਨੇ ਤੱਥਾਂ ਤੇ ਕਾਨੂੰਨ ਦੇ ਆਧਾਰ ਤੇ ਕਾਰਵਾਈ ਕੀਤੀ ਆ।
ਤੁਹਾਡੇ ਤੇ ਵੀ ਇੱਕ ਐਲੀਗੇਸ਼ਨ ਲੱਗੇ, ਜ਼ਮੀਨ ਜਿਹੜੀ ਮਹਿਲਾ NRI ਮਹਿਲਾ ਉਹ ਇਲਜ਼ਾਮ ਲਗਾ ਰਹੀ ਆ ਕਿ ਸਾਡੀ ਜ਼ਮੀਨ ਦੱਬ ਲਈ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਆ? ਅਕਸਰ ਕਈ ਵਾਰ ਉਹਨਾਂ ਦਾ ਪਰਿਵਾਰ ਵੀ ਕਹਿੰਦਾ ਕਿ ਉਹ ਗਲਤ ਬੋਲਦੀ ਆ, ਪਰ ਉਹ ਕਹਿੰਦੀ ਕਿ ਸਾਡੇ ਨਾਲ ਧੱਕਾ ਹੋ ਰਿਹਾ।
ਵੇਖੋ, ਮੈਂ ਪਹਿਲਾਂ ਤਾਂ ਨਹੀਂ ਬੋਲਿਆ ਕਿਉਂਕਿ ਉਹ ਪਰਿਵਾਰਕ ਮੈਟਰ ਹੀ ਉਹਨਾਂ ਦਾ, ਉਹਦੇ ਭਰਾ ਨੇ, ਲੇਡੀ ਦੇ ਨੇ, ਉਹਦੀ ਮਦਰ ਨੇ ਉਹ ਸਾਰਾ ਸਪਸ਼ਟੀਕਰਨ ਦਿੱਤਾ, ਸਾਰਾ ਕੁਝ ਬੋਲ ਕੇ ਉਹਨਾਂ ਦੱਸਿਆ ਵੀ ਇਹ ਸਾਡੀਆਂ ਕੁੜੀਆਂ ਸਾਡੇ ਨਾਲ ਕੀ ਕਰਦੀਆਂ ਪਈਆਂ। ਮੈਂ ਵੇਖੋ ਉਹਨਾਂ ਦੇ ਉਲਟ ਤਾਂ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਇਹ ਕਹਿਣਾ ਜੇ ਕਿਸੇ ਵੀ ਲੀਡਰ ਨੂੰ ਜਾਂ ਕਿਸੇ ਪ੍ਰੈਸ ਵਾਲੇ ਨੂੰ ਕੋਈ ਵੀ ਸ਼ੱਕ ਆ, ਮੈਂ ਵੀ ਪੇਪਰ ਲੈ ਆਉਂਗਾ, ਉਹ ਲੇਡੀ ਵੀ ਪੇਪਰ ਲੈ ਆਵੇ, ਪੇਪਰ ਲਿਆ ਕੇ ਜੇ ਕਿਸੇ ਲੀਡਰ ਨੂੰ ਵੀ ਕੋਈ ਸ਼ੱਕ ਆ, ਸੁਖਪਾਲ ਸਿੰਘ ਖਹਿਰਾ ਵੀ ਬੋਲੇ ਆ ਵੀ ਲਾਲਜੀਤ ਭੁੱਲਰ ਨੇ ਜੀ ਉਹ ਲੇਡੀ ਤੇ ਕਬਜ਼ਾ ਕੀਤਾ, ਜਾਂ ਮੈਂ ਪੇਪਰ ਲੈ ਕੇ ਖਹਿਰਾ ਸਾਹਿਬ ਕੋਲ ਚੱਲ ਜਾਊਂਗਾ, ਉਹ ਲੇਡੀ ਵੀ ਆ ਜੇ, ਜੋ ਫੈਸਲਾ ਜਿਹੜਾ ਵੀ ਲੀਡਰ ਹੋਊਗਾ ਜਾਂ ਤੁਸੀਂ ਬਹਿ ਜਿਓ, ਜੋ ਸਹੀ ਫੈਸਲਾ ਉਹ ਤੁਸੀਂ ਕਰਾ ਦਿਓ। ਪੇਪਰਾਂ ਨਾਲ ਹੀ ਫੈਸਲਾ ਹੋਣਾ ਨਾ, ਪੇਪਰਾਂ ਨੂੰ ਵੇਖ ਕੇ ਤੱਥਾਂ ਦੇ ਆਧਾਰ ਤੇ ਹੋਣਾ। ਮੈਂ ਤਾਂ ਨਾਲ ਇੱਥੋਂ ਤੱਕ ਵੀ ਕਹਿਣਾ, ਉਹਨਾਂ ਲੇਡੀ ਇਹ ਕਹਿੰਦੀ ਆ ਮੈਂ ਆਪਦੇ, ਮੇਰਾ ਭਰਾ ਨਾ ਪੈਲੀ ਵੇਚੀ ਜਾਂਦਾ, ਮੈਂ ਆਪਦੇ ਭਤੀਜੇ ਦੀ ਪੈਲੀ ਬਚਾਉਣੀ ਆ। ਵੇਖੋ, ਉਹ ਭਰਾ ਕਹਿੰਦਾ ਵੀ ਮੈਂ ਦੁਖੀ ਹੋ ਕੇ ਆਪਦੀਆਂ ਭੈਣਾਂ ਤੋਂ, ਕਿਉਂਕਿ ਉਹ ਮੇਰੀ ਪੈ ਜਿਹੜੀ ਪੈਲੀ ਬਾਪ ਦੇ ਮਰਨ ਤੋਂ ਬਾਅਦ ਨਾਂ ਚੜ੍ਹ ਗਈ ਆ ਭੈਣਾਂ ਦੇ, ਉਹਦੇ ਤੋਂ ਬਿਨਾਂ ਜਿਹੜੀ ਮੇਰੀ ਮਾਂ ਦੀ ਤੇ ਮੇਰੀ ਮਾਲਕੀ ਉਹਨੂੰ ਵੀ ਭੈਣਾਂ ਘੇਰਨ ਦੀ ਕੋਸ਼ਿਸ਼ ਕਰਨ ਦੀਆਂ ਸੀ ਫ੍ਰੀ ਦੇ ਵਿੱਚ, ਤੇ ਮੈਂ ਦੁਖੀ ਹੋ ਕੇ ਜ਼ਮੀਨ ਵੇਚੀ ਆ। ਤੇ ਜਾਓ ਮੈਂ ਆ ਤੁਹਾਡੇ ਮੀਡੀਆ ਦੇ ਜ਼ਰੀਏ ਇਹ ਗੱਲ ਕਹਿਣਾ, ਉਹਨਾਂ ਦਾ ਭੈਣਾਂ ਚੌਂ ਭੈਣਾਂ ਦਾ ਇੱਕ ਭਰਾ ਆ ਹਰਵਿੰਦਰ ਸਿੰਘ ਭੁੱਲਰ, ਸਾਡਾ ਚਲੋ ਭੁੱਲਰ ਬਰਾਦਰੀ ਆ, ਸਾਡੇ ਪੱਟੀ ਦੇ ਆ। ਇਹ ਜਿਹੜੀ ਜ਼ਮੀਨ ਆ ਮੇਰੀ ਵੱਟ ਨਾ ਵਾਟਿਆ। ਪਹਿਲੀ ਤੇ ਗੱਲ ਇਹ, ਲਾਲਜੀਤ ਭੁੱਲਰ ਨੇ ਮੇਰੀ ਪੰਤਾਲੀ ਸੰਤਾਲੀ ਸਾਲ ਉਮਰ ਹੋ ਗਈ ਆ, ਅੱਜ ਤੱਕ ਮੈਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਨਾ ਤੇ ਬੜੀ ਦੂਰ ਦੀ ਗੱਲ, ਮੈਨੂੰ ਉਮੀਦ ਆ ਵੀ ਮੈਂ ਕਿਸੇ ਦੀ ਜ਼ਮੀਨ ਚੋਂ ਵੈਸੇ ਨਹੀਂ ਲੰਘਿਆ ਹੋਣਾ, ਕਬਜ਼ਾ ਤੇ ਬੜੀ ਦੂਰ ਦੀ ਗੱਲ ਹੈ ਕਰਨਾ। ਦੂਜੇ ਨੰਬਰ ਤੇ ਮੈਂ ਇਹ ਤੁਹਾਡੇ ਮੀਡੀਆ ਦੇ ਜ਼ਰੀਏ ਮੈਸੇਜ ਦਿੰਦਾ ਉਹਨਾਂ ਭੈਣਾਂ ਨੂੰ ਵੀ ਤੇ ਮੈਂ ਸਾਰਿਆਂ ਨੂੰ ਹੀ ਦੱਸਦਾ, ਉਹ ਜ਼ਮੀਨ ਮੈਂ ਹਰਵਿੰਦਰ ਸਿੰਘ ਭੁੱਲਰ ਨੂੰ ਵਾਪਸ ਕਰਦਾ। ਇਹ ਭੈਣਾਂ ਅੱਗੇ ਆਉਣ, ਪਹਿਲਾਂ ਇਹ ਆਂਦੀਆਂ ਨਾ ਅਸੀਂ ਭਤੀਏ ਦੀ ਤੇ ਆਪਦੇ ਭਰਾ ਦੀ ਪੈਲੀ ਬਚਾਉਂਦੇ ਆ, ਭਰਾ ਦੇ ਨਾਂ ਨਾ ਕਰਨ ਵੀ ਭਰਾ ਗਲਤ ਆ, ਆਪਦੇ ਭਤੀਏ ਨਾ ਕਰ ਦੇਣ, ਆਪਦੀ ਮਾਂ ਨਾ ਕਰ ਦੇਣ, ਮਾਂ ਜਿਉਂਦੀ ਜਾਗਦੀ ਆ, ਆਪਦੀ ਮਾਂ ਨਾ ਕਰ ਦੇਣ, ਆਪਦੇ ਭਤੀਏ ਨਾ ਕਰ ਦੇਣ। ਜਾਓ ਮੈਂ ਪੈਸੇ ਮੈਨੂੰ ਹਰਵਿੰਦਰ ਭੁੱਲਰ ਦਵੇ ਨਾ ਦਵੇ, ਉਹਨੇ ਆਪਦੇ ਬੱਚਿਆਂ ਦੀਆਂ ਫੀਸਾਂ ਦਿੱਤੀਆਂ, ਬਾਹਰ ਬੱਚੇ ਪੜ੍ਹਦੇ, ਉਹਦੀ ਬੇਟੀ ਐਮ ਬੀ ਬੀ ਐਸ ਕਰਕੇ ਐਮ ਡੀ ਕਰਦੀ ਪਈ ਆ, ਬੇਟਾ ਉਹਦਾ ਕੰਪਿਊਟਰ ਸਾਇੰਸ ਦੀ ਡਿਗਰੀ ਕਰਦਾ ਪਿਆ, ਦੋਵੇਂ ਬੱਚੇ ਅਮਰੀਕਾ ਪੜ੍ਹਦੇ ਪਏ ਆ। ਉਹਨਾਂ ਬੱਚਿਆਂ ਦੀਆਂ ਉਹਨੇ ਫੀਸਾਂ ਦੇਣੀਆਂ ਸੀ, ਉਹਦਾ ਕਰਕੇ ਉਹਨੇ ਲੋੜ ਨੂੰ ਆਪਦੀ ਪੈਲੀ ਜਿਹੜੀ ਆ ਵੇਚੀ ਆ। ਤੇ ਜ਼ਮੀਨਾਂ ਜਾਇਦਾਦਾਂ, ਸੋਨਾ, ਇਹ ਗਹਿਣੇ ਇਹ ਕੀ ਕਰਨ ਹੁੰਦੇ, ਜਦੋਂ ਬੰਦੇ ਨੂੰ ਲੋੜ ਪਵੇ ਉਦੋਂ ਬੰਦਾ ਉਹਦੀ ਵਰਤੋਂ ਕਰਦਾ। ਤੇ ਇਹਦੇ ਤੋਂ ਪਹਿਲਾਂ ਮੈਂ ਵੀ ਦੱਸਾਂ, ਜਦੋਂ ਇਹ ਹਰਵਿੰਦਰ ਭੁੱਲਰ ਪੈਲੀ ਸੇਲ ਕਰਨ ਲਈ ਆਇਆ ਨਾ, ਸਾਡੇ ਘਰ ਆਇਆ ਮੇਰੇ ਫਾਦਰ ਕੋਲ, ਮੈਂ ਉੱਥੇ ਬਾਅਦ ਚੋਂ ਆਇਆ, ਪਹਿਲਾਂ ਮੇਰੇ ਫਾਦਰ ਕੋਲ ਆਇਆ, ਉਦੋਂ ਦੋ ਤਿੰਨ ਚਾਰ ਵਾਰੀ ਇਹਨਾਂ ਦੀ ਮੁਲਾਕਾਤ ਹੋਈ ਆ। ਮੇਰੇ ਫਾਦਰ ਸਾਹਿਬ ਨੇ ਇਹ ਗੱਲ ਕਹੀ ਵੀ ਹਰਵਿੰਦਰ, ਤੂੰ ਸਾਡੇ ਪੁੱਤਾਂ ਵਰਗਾ, ਪੈਲੀ ਨਾ ਵੇਚ, ਵੀ ਤੈਨੂੰ ਪੈਸੇ ਚਾਹੀਦੇ ਤੂੰ ਉਸ ਤਰ੍ਹਾਂ ਲੈ, ਅਸੀਂ ਆੜ੍ਹਤ ਦਾ ਕੰਮ ਕਰਦੇ ਹਾਂ, ਅਸੀਂ ਉਹ ਵੀ ਪੈਸੇ ਚਲੋ ਲੋਕਾਂ ਨਾਲ ਲੈਣ ਦੇਣ ਸਾਡਾ ਚੱਲਦਾ, ਵੀ ਤੈਨੂੰ ਲੋੜ ਆ ਤੂੰ ਪੈਸੇ ਲੈ ਲਾ, ਤੂੰ ਨਾ ਜ਼ਮੀਨ ਸੇਲ ਕਰ। ਉਹਨੇ ਕਿਹਾ ਵੀ ਮੈਂ ਭਾਜੀ ਵੇਚਣੀ ਵੇਚਣੀ ਆ, ਤੁਸੀਂ ਨਾ ਲਓਗੇ ਮੈਂ ਕਿਸੇ ਹੋਰ ਨੂੰ ਦੂੰ। ਅੱਗੇ ਮੈਂ ਚੌਂ ਪੰਜਾਂ ਵਾਲੇ ਪਾਸੇ ਗਿਆ, ਮੇਰੀਆਂ ਭੈਣਾਂ ਨੇ ਪੈਲੀ ਨਹੀਂ ਵਿਕਣ ਦਿੰਦੀਆਂ ਪਈਆਂ, ਚੌਂ ਪੰਜਾਂ ਬੰਦਿਆਂ ਕੋਲ ਗਿਆ, ਕੋਈ ਕਹਿੰਦਾ ਵਾ ਵੀ ਸਾਨੂੰ ਕਬਜ਼ਾ ਦੇ ਦੇ ਤੇ ਤੈਨੂੰ ਵੀਹ ਪਰਸੈਂਟ ਦੇ ਦਿੰਦੇ ਆ ਬਿਆਨਾ ਤੇ ਸਾਲ ਖਲੋ ਕੇ ਪੈਸੇ ਲੈ ਲਈ। ਕਹਿੰਦਾ ਮੈਨੂੰ ਪੈਸੇ ਅੱਜ ਚਾਹੀਦੇ ਆ। ਅਸੀਂ ਭਾਜੀ ਉਹ ਤੋਂ ਰਜਿਸਟਰੀ ਨਹੀਂ ਕਰਾਈ, ਅਸੀਂ ਉਹਨੂੰ ਸਵਾ ਕਰੋੜ ਰੁਪਈਏ ਦੇ ਲਗਭਗ ਚਾਹੀਦੇ, ਅਸੀਂ ਉਹਨੂੰ ਪੈਸੇ ਦਿੱਤੇ। ਅਸੀਂ ਕੋਈ ਉਹ ਤੋਂ ਪਹਿਲਾਂ ਰਜਿਸਟਰੀ ਨਹੀਂ ਕਰਾਈ, ਉਹਨੂੰ ਬੱਚਿਆਂ ਦੀਆਂ ਫੀਸਾਂ ਵਾਸਤੇ ਪੈਸੇ ਚਾਹੀਦੇ ਸੀ, ਅਸੀਂ ਉਹਦਾ ਟਾਈਮ ਸਾਰਿਆ। ਪਰ ਮੈਂ ਫਿਰ ਵੀ ਕਹਿੰਦਾ ਆ, ਵੇਖੋ ਉਹ ਸਾਡਾ ਭੁੱਲਰ ਭਾਈਚਾਰਾ ਆ, ਮੈਂ ਜ਼ਮੀਨ ਵਾਪਸ ਕਰ ਦੂੰਗਾ, ਮੈਂ ਆਪਦੇ ਜ਼ਬਾਨ ਤੋਂ ਆਪਦੇ ਬਿਆਨਾਂ ਤੋਂ ਨਹੀਂ ਮੁਕਰੂੰਗਾ। ਵੇਖੋ ਵਜ਼ੀਰ ਆ ਮੈਂ Punjab ਸਰਕਾਰ ਦੇ ਵਿੱਚ, ਮੈਨੂੰ ਹਰਵਿੰਦਰ ਭੁੱਲਰ ਪੈਸੇ ਮੋੜੇ ਨਾ ਮੋੜੇ, ਉਹਦੇ ਬੱਚੇ ਤੇ ਮੇਰੇ ਉਹ ਭਤੀਜੇ ਭਤੀਜੀਆਂ, ਕੋਈ ਗੱਲ ਨਹੀਂ, ਉਹਨਾਂ ਨੂੰ ਫੀਸ ਚੱਲ ਗਈ ਕੋਈ ਗੱਲ ਨਹੀਂ, ਮੈਂ ਉਹਨੂੰ ਜ਼ਮੀਨ ਵਾਪਸ ਕਰ ਦੂੰਗਾ, ਉਹਦੇ ਨਾਂ ਤੇ ਕਰ ਦੂੰ ਰਜਿਸਟਰੀ। ਉਧਰੋਂ ਇਹ ਭੈਣਾਂ ਸਾਰੀਆਂ ਚਾਰੇ ਆ ਕੇ ਉਹਦੀ ਮਾਂ ਨਾਲ ਜਾਂ ਉਹਦੇ ਭਰਾ ਪੁੱਤ ਨਾਲ ਕਰ ਦੇਣ, ਇਹ ਕਹਿੰਦੀਆਂ ਜੂ ਵੀ ਅਸੀਂ ਜ਼ਮੀਨ ਬਚਾਉਂਦੀਆਂ, ਭਰਾ ਸਾਡਾ ਵੇਚੀ ਜਾਂਦਾ, ਉਹਦੇ ਨਾਲ ਕਰਾ ਦੇਣ, ਜਾਓ ਉਸੇ ਵੇਲੇ ਇੱਕ ਮਿੰਟ 'ਚ ਮੈਂ ਰਜਿਸਟਰੀ ਕਰਕੇ ਦਊਂਗਾ ਵਾਪਸ, ਮੈਨੂੰ ਇੱਕ ਰੁਪਈਆ ਨਾ ਭਾਵੇਂ ਹਰਵਿੰਦਰ ਭੁੱਲਰ ਦੇਵੇ, ਸਾਡਾ ਭੁੱਲਰ ਭਾਈਚਾਰਾ। ਤੇ ਜੇ ਕੋਈ ਕਹਿੰਦਾ ਨਾ ਮੈਂ ਕਬਜ਼ਾ ਕੀਤਾ, ਉਹ ਬੰਦੇ ਨੂੰ ਜਿਹਨੂੰ ਕਿਸੇ ਨੂੰ ਸ਼ੱਕ ਆ, ਉਹ ਮੈਂ ਪੇਪਰ ਲੈ ਕੇ ਆ ਜਾਊਂਗਾ, ਉਹ ਲੇਡੀ ਨੂੰ ਵੀ ਬੁਲਾ ਲਏ, ਉਹ ਵੀ ਪੇਪਰ ਲੈ ਕੇ ਆ ਜੇ ਤੇ ਪੇਪਰ ਚੈੱਕ ਕਰ ਲੈਣਾ, ਐਵੇਂ ਨਾ ਕਿਸੇ ਤੇ ਇਲਜ਼ਾਮ ਲਾਈ ਜਾਣਾ। ਅਸੀਂ ਨਾ ਗਲਤ ਕੰਮ ਜ਼ਿੰਦਗੀ 'ਚ ਕੀਤਾ, ਨਾ ਗਲਤ ਕੰਮ ਕਰਨਾ, ਨਾ ਕਰਨ ਦੀ ਲੋੜ ਆ। ਵੇਖੋ ਜੇ ਰੱਬ ਨੇ ਮਿਹਰ ਕੀਤੀ ਆ, ਜ਼ਮੀਨ ਜਾਇਦਾਦ ਸਾਡੇ ਕੋਲ ਪਹਿਲਾਂ ਹੀ ਵਾਧੂ, ਬੜੀ ਮਹਾਰਾਜ ਦੀ ਕਿਰਪਾ। ਜੇ ਅਸੀਂ ਇਹ ਦੇ ਵੀ ਦੇਵਾਂਗੇ ਨਾ, ਮੇਰੇ ਕੋਲ ਪੈਂਹਠ ਸਤਾਹਠ ਕਿੱਲੇ ਅੱਗੇ ਹੈਗੀ, ਇਕੱਲਾ ਮੇਰਾ ਪੁੱਤ ਆ, ਵਾਧੂ ਜਾਇਦਾਦ ਆ, ਸਾਨੂੰ ਕੋਈ ਅਸੀਂ ਇਹ ਇਹਨਾਂ ਪੈਲੀਆਂ ਤੇ ਨਹੀਂ ਬੈਠੇ, ਬੜੀ ਮਹਾਰਾਜ ਦੀ ਕਿਰਪਾ, ਸਾਰੇ ਬੰਨਿਓ ਕਿਰਪਾ ਸੱਚੇ ਪਾਤਸ਼ਾਹ ਦੀ।
ਇੱਕ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਉਹ ਵੀ ਵਿਜੀਲੈਂਸ ਨੂੰ ਬਿਆਨ ਦਰਜ ਕਰਵਾਉਣ ਜਾ ਰਹੇ ਨੇ, ਜਿਨ੍ਹਾਂ ਦੇ ਆਰਡਰ ਤੇ ਐਫ ਆਈ ਆਰ ਹੋਈ ਸੀ ਦੋ ਹਜ਼ਾਰ ਇੱਕੀ ਚ ਬਿਕਰਮ ਮਜੀਠੀਆ ਡਰੱਗ ਮਾਮਲੇ ਦੇ ਵਿੱਚ। ਉਹ ਕਹਿੰਦੇ ਕਿ ਪੱਕੇ ਸਬੂਤ ਨੇ, ਅੱਜ ਵਿਜੀਲੈਂਸ ਨੂੰ ਬਿਆਨ ਦਰਜ ਕਰਵਾਉਣ ਜਾ ਰਹੇ ਨੇ।
ਵੇਖੋ ਜਿਹੜੇ ਅਫਸਰ ਨੇ ਪਹਿਲੇ ਸਮੇਂ ਦੇ ਵਿੱਚ ਰਹਿੰਦਿਆਂ ਐਫ ਆਈ ਆਰ ਦਰਜ ਕੀਤੀ ਆ ਜਾਂ ਪੁਲਿਸ ਦੇ ਉੱਚ ਅਹੁਦੇ ਤੇ ਰਹੇ ਆ, ਉਹਨਾਂ ਦੇ ਕੋਲ ਵਿਦ ਪ੍ਰੂਫ ਉਹ ਸਾਰੀਆਂ ਗੱਲਾਂ ਹੋਣਗੀਆਂ। ਅੱਜ ਜਿਹੜੇ ਉਹ ਬਿਆਨ ਦੇਣਗੇ ਉਹ ਕੋਈ ਪੋਲਿਟਿਕਸ ਕਰਕੇ ਥੋੜ੍ਹਾ ਬਿਆਨ ਦੇਣਗੇ, ਉਹਨਾਂ ਤੇ ਬਿਆਨ ਦੇਣੇ ਆ ਜੋ ਤੱਥਾਂ ਦੇ ਆਧਾਰ ਗੱਲ ਹੋਈ ਉਹ ਨਾ ਕਰਨੀ ਆ, ਕਿਉਂਕਿ ਅਫਸਰ ਥੋੜ੍ਹਾ ਕਿਸੇ ਸਰਕਾਰ ਦੇ ਕਰਕੇ ਆਪਣੇ ਆਪ ਨੂੰ ਕਿਸੇ ਜੋਖਮ 'ਚ ਪਾਊਗਾ। ਅਫਸਰ ਤੇ ਉਹ ਗੱਲ ਕਰੂਗਾ ਜੋ ਤੱਥਾਂ ਦੇ ਆਧਾਰ ਤੇ, ਜੋ ਸਬੂਤਾਂ ਦੇ ਆਧਾਰ ਤੇ ਹੋਈ। ਅਫਸਰ ਨੇ ਕਿਸੇ ਦੇ ਕਰਕੇ ਕੋਈ ਝੂਠ ਨਹੀਂ ਬੋਲਣਾ ਤੇ ਕੋਈ ਪੱਖਪਾਤ ਨਹੀਂ ਕਰਨਾ। ਜੋ ਸਾਡੇ ਸਾਬਕਾ ਅਫਸਰ ਬਿਆਨ ਦੇਣਗੇ ਉਹ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਤੇ ਮੰਨਣਯੋਗ ਹੋਣਗੇ।
ਪਰ ਕੱਲ੍ਹ ਸਰਕਾਰੀ ਵਕੀਲਾਂ ਨੇ ਇਹ ਵੀ ਗੱਲ ਕਹੀ ਕਿ ਸਾਨੂੰ ਧਮਕਾਇਆ ਗਿਆ, ਥ੍ਰੈਟ ਦਿੱਤੇ ਗਏ ਆਉਂਦੇ ਆਉਂਦੇ ਗੱਡੀਆਂ ਦੇ ਵਿੱਚ ਵੀ ਸਵਾ ਸਾਲ ਰਹਿ ਗਿਆ ਹੁਣ ਤਾਂ ਸਰਕਾਰ ਤੁਹਾਨੂੰ ਦੇਖ ਲਵਾਂਗੇ, ਉਦੋਂ ਬਾਅਦ ਤੁਹਾਡਾ ਹਿਸਾਬ।
ਦੇਖੋ ਇਹ ਤੇ ਅਕਾਲੀ ਦਲ ਵਾਲਿਆਂ ਦਾ ਸ਼ੁਰੂ ਤੋਂ ਹੀ ਅਭਿਆਸ ਆ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸੱਤਾ ਤੋਂ ਬਾਹਰ ਹੁੰਦੇ ਤੇ ਉਦੋਂ ਲਾਲ ਡਾਇਰੀ ਲਾ ਲੈਂਦੇ ਆ, ਕਹਿੰਦੇ ਅਫਸਰਾਂ ਦੇ ਨਾਂ ਲਿਖੀ ਜਾਂਦਾ ਮੈਂ। ਤੇ ਸਤਾਰਾਂ 'ਚ ਵੀ ਇਹਨਾਂ ਨੇ ਇਹੋ ਕਹੇ ਲਾਲ ਡਾਇਰੀ ਲਾਈ ਆ। ਹੁਣ ਬੀਬਾ ਹਰਸਿਮਰਤ ਕੌਰ ਬਾਦਲ ਵੀ ਇਹੋ ਬਿਆਨ ਦਿੰਦੇ ਪਏ ਆ ਵੀ ਜਿਹੜੇ ਅਫਸਰ ਅੱਜ ਕਰਦੇ ਪਏ ਆ ਧੱਕੇਸ਼ਾਹੀਆਂ, ਉਹਨਾਂ ਨਾਲ ਸਰਕਾਰ ਆਉਣ ਤੇ ਅਸੀਂ ਵੇਖਾਂਗੇ। ਤੇ ਵੇਖੋ, ਨਾ ਸਰਕਾਰ ਇਹਨਾਂ ਦੀ ਅੱਜ ਆਵੇ, ਨਾ ਕੱਲ੍ਹ ਆਵੇ, ਨਾ ਪਰਸੋਂ ਆਵੇ, Punjab ਦੇ ਲੋਕ ਮੂੰਹੋਂ ਮੂੰਹ ਇਹ ਗੱਲ ਕਹਿੰਦੇ ਆ, ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਪਾਸੇ ਨਹੀਂ ਨਾ ਹੁੰਦਾ, ਓਨਾ ਚਿਰ ਅਕਾਲੀ ਦਲ ਸਰਵਾਈਵ ਨਹੀਂ ਕਰਨਾ। ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਤੇ ਬੈਠਾ, ਓਨਾ ਚਿਰ ਅਕਾਲੀ ਦਲ ਦਿਨੋਂ ਦਿਨ ਡਾਊਨ ਜਾਣਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਸੀ, ਤਾਂ ਉਹਨਾਂ ਦੇ ਵੱਲੋਂ ਚੈਕਿੰਗ ਆ ਜਿਹੜੀ RTO ਦਫ਼ਤਰ ਦੇ ਵਿੱਚ ਕੀਤੀ ਗਈ ਤੇ ਦੂਜੇ ਪਾਸੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜੋ ਵੀ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਏਗਾ ਤੇ ਖਾਸ ਕਰਕੇ ਅੱਜ ਹਾਜ਼ਰੀ ਹੈ ਜਿਹੜੀ ਉਹ ਚੈੱਕ ਕੀਤੀ ਗਈ ਮੁਲਾਜ਼ਮਾਂ ਦੀ। ਤੇ ਇਸ ਤੋਂ ਇਲਾਵਾ ਉਹਨਾਂ ਨੇ ਸਾਫ਼ ਕਿਹਾ ਕਿ ਆਨਲਾਈਨ ਜਿਹੜਾ ਵਰਕ RTO ਦਫ਼ਤਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਵੇਗਾ। ਅਕਾਲੀ ਦਲ ਤੇ ਬੜੇ ਤਿੱਖੇ ਹਮਲੇ ਕੀਤੇ ਨੇ, ਜਿਸ ਤਰ੍ਹਾਂ ਹਰਸਿਮਰਤ ਕੌਰ ਬਾਦਲ ਦਾ ਬਿਆਨ ਆ ਉਸ ਤੇ ਪਲਟਵਾਰ ਕੀਤਾ ਕਿ ਤੁਹਾਡੀ ਸਰਕਾਰ ਤਾਂ ਕਦੇ ਆਉਣੀ ਨਹੀਂ, ਪਹਿਲਾਂ ਵੀ ਤੁਸੀਂ ਧਮਕੀਆਂ ਦਿੰਦੇ ਰਹੇ, ਸੁਖਬੀਰ ਬਾਦਲ ਲਾਲ ਡਾਇਰੀ ਦਾ ਜ਼ਿਕਰ ਕਰਦੇ ਰਹੇ, ਪਰ ਜਿਸ ਤਰੀਕੇ ਦੇ ਨਾਲ ਹਾਲਾਤ ਨੇ ਜਾਂ ਸੁਖਬੀਰ ਬਾਦਲ ਨੇ ਪ੍ਰਧਾਨਗੀ ਸੰਭਾਲੀ ਹੋਈ ਹੈ ਤਾਂ ਹਾਲੇ ਤੱਕ ਤਾਂ ਅਕਾਲੀ ਦਲ ਜਿਹੜਾ ਸਰਵਾਈਵ ਉਹ ਨਹੀਂ ਕਰ ਸਕਦਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman tv, Mohali.